ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਵੱਲੋਂ 10 ਲੱਖ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਹੋਈ ਅਤੇ ਇਸ ਦੀ ਰਜਿਸਟ੍ਰੇਸ਼ਨ ਦਾ ਕੰਮ ਉਹਨਾਂ ਦੇ ਹਲਕੇ ਧੂਰੀ ਦੇ ਵਾਰਡ ਨੰਬਰ 18 ਤੋਂ ਸ਼ੁਰੂ ਹੋਇਆ। ਵਾਰਡ ਨੰਬਰ 18 ਦੇ MC rouble Bajwa ਵੱਲੋਂ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਕੀਤੀ ਗਈ। ਆਓ ਦੇਖਦੇ ਹਾਂ ਪੂਰੀ ਖਬਰ। ਸਰ, ਤੁਸੀਂ ਡੋਰ ਟੂ ਡੋਰ ਜਾ ਕੇ ਅੱਜ ਜੋ ਹੈਲਥ ਕਾਰਡ ਰਜਿਸਟ੍ਰੇਸ਼ਨ ਕੀਤੀ ਹੈਗੀ, ਉਸ ਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਸਰ, ਇਹ ਪਰਸੋਂ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਸਿਹਤ ਬੀਮਾ ਯੋਜਨਾ ਚਲਾਈ ਹੈਗੀ ਸਕੀਮ। ਅਸੀਂ ਅੱਜ ਮਤਲਬ ਕੱਲ੍ਹ ਸ਼ਾਮ ਤੋਂ ਹੀ ਸਾਡੇ ਕੋਲ ਇਹ ਮਸ਼ੀਨ ਪਹੁੰਚ ਗਈ ਸੀ। ਅਸੀਂ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਕਰਾ ਰਹੇ ਹੈਗੇ, ਇਕੱਲੇ ਇਕੱਲੇ ਮੈਂਬਰ ਦੀ ਕਰ ਰਹੇ ਹੈਗੇ। ਪੂਰੇ ਪਰਿਵਾਰ ਨੂੰ 10 ਲੱਖ ਰੁਪਏ ਦਾ ਫਾਇਦਾ ਹੋਣਾਗਾ। ਜਿੱਥੇ ਮਰਜ਼ੀ ਪ੍ਰਾਈਵੇਟ ਹਸਪੀਟਲ ਤੇ ਸਰਕਾਰੀ ਦੇ ਵਿੱਚ ਇਲਾਜ ਕਰਵਾ ਸਕਦੇ ਹੋ। ਇਹ ਅਸੀਂ 5-7 ਮਿੰਟ ਲਾਉਂਦੇ ਹੈਗੇ ਤੇ ਇਹਨਾਂ ਦੀ ਬੁਕਿੰਗ ਕਰਵਾ ਕੇ ਜਿਹੜਾ ਵੀ ਨੇੜੇ ਕੰਪਿਊਟਰ ਸੈਂਟਰ ਪੈਂਦਾ, ਉੱਥੋਂ ਇਹਨਾਂ ਨੂੰ ਡੇਟ ਦੇ ਦਿੱਤੀ ਜਾਂਦੀ ਹੈ, ਜਿਵੇਂ 28, 27, ਉੱਥੇ ਜਾ ਕੇ KYC ਕਰਾ ਕੇ ਇਹ ਲੋਕ 10 ਦਿਨਾਂ ਦੇ ਵਿੱਚ ਇਹ ਕਾਰਡ ਬਣ ਕੇ ਤੁਹਾਡੇ ਘਰ ਪਹੁੰਚ ਜਾਊਗਾ। ਤੋਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਵੱਧ ਤੋਂ ਵੱਧ ਇਹਦਾ ਲਾਭ ਉਠਾਇਆ ਜਾਵੇ।
ਹੁਣ ਤੱਕ ਤੁਸੀਂ ਸਰ ਕਿੰਨੇ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਕਰ ਚੁੱਕੇ ਹੋ?
ਅਸੀਂ ਸਰ ਕੱਲ੍ਹ ਸ਼ਾਮ ਨੂੰ ਸਟਾਰਟ ਕੀਤਾ ਸੀ ਤੇ ਅੱਜ ਸਵੇਰ ਦੇ ਅਸੀਂ ਲੱਗੇ ਹੋਏ ਹਾਂ, ਡੋਰ ਟੂ ਡੋਰ ਜਾ ਰਹੇ ਹਾਂ। ਅਸੀਂ 50 ਤੋਂ 60 ਪਰਿਵਾਰਾਂ ਦਾ ਹੁਣ ਤੱਕ ਇਹ ਯੋਜਨਾ ਕਰ ਚੁੱਕੇ ਹਾਂ ਲਾਗੂ।
ਤੇ ਸਰ, ਇੱਕ ਜਾਣਕਾਰੀ ਇਹ ਦਿਓ ਵੀ ਇਸ ਦੇ ਅੰਡਰ ਸਰਕਾਰੀ ਹਸਪਤਾਲ ਹੀ ਆਉਣਗੇ ਜਾਂ ਕੁਝ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਇਲਾਜ ਹੋਊਗਾ?
ਇਹਦੇ 'ਚ ਸਰ ਜਿਵੇਂ ਹੁਣ ਸਾਡੇ ਜ਼ਿਲ੍ਹਾ ਸੰਗਰੂਰ ਦੇ ਕਾਫੀ ਪ੍ਰਾਈਵੇਟ ਹਸਪੀਟਲ ਨੇ, ਸਰਕਾਰੀ ਤਾਂ ਹੈ ਹੀ ਹੈ, ਤੇ ਘੱਟੋ ਘੱਟ 50-60 ਹਸਪੀਟਲ ਸਾਡੇ ਸੰਗਰੂਰ ਦੇ ਵੀ ਹੈਗੇ ਨੇ। ਉਹ ਲਿਸਟ ਜਲਦ ਤੋਂ ਜਲਦ ਹਰ ਮੈਂਬਰ ਨੂੰ ਦਿੱਤੀ ਜਾਊਗੀ।
ਤਾਂ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਕੀਮ ਲਾਂਚ ਕਰੀ ਆ, ਕਿਉਂਕਿ ਇਹਦੇ ਲਾਂਚ ਹੋਣ ਨਾਲ ਮੈਂ ਆਪਣੇ ਪਰਿਵਾਰ ਦਾ ਇੱਕ ਸਾਲ ਦਾ 45 ਤੋਂ 50 ਹਜ਼ਾਰ ਰੁਪਇਆ ਭਰਦਾ ਗਾ ਹੈਲਥ ਇੰਸ਼ੋਰੈਂਸ ਦਾ, ਜਿਸ ਦੇ ਨਾਲ ਮੇਰੇ ਪੈਸੇ ਇਹ ਬਚਣਗੇ। ਅਤੇ ਇਹ ਸਕੀਮ ਬਹੁਤ ਵਧੀਆ ਸਕੀਮ ਆ ਅਤੇ ਆਹ ਰਜਿਸਟ੍ਰੇਸ਼ਨ ਕਰਵਾ ਲਈ ਹੈਗੀ, ਜਿਹਦੇ ਵਿੱਚ 5-4 ਦਿਨ ਦੇ ਵਿੱਚ ਆਪਣਾ ਕਾਰਡ ਬਣ ਕੇ ਆ ਜਾਏਗਾ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ ਉਹਨਾਂ ਦੇ ਘਰੇ ਆਏ ਸੀ ਪਹਿਲਾਂ ਤੇ ਸਾਰੇ ਪਰਿਵਾਰ ਦਾ ਅਸੀਂ ਅਪਾਇੰਟਮੈਂਟ ਬੁੱਕ ਕਰਾਤੀ ਆ ਹੈਲਥ ਇੰਸ਼ੋਰੈਂਸ ਦੀ। ਤੇ ਵੀਰ ਜੀ ਉਹਨਾਂ ਤੋਂ ਪੁੱਛੋ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਮਾਨ ਸਰਕਾਰ ਦਾ ਫੈਸਲਾ।
ਬਹੁਤ ਵਧੀਆ ਫੈਸਲਾ ਜੀ।
ਹਾਂਜੀ ਸਰ, ਤੁਹਾਡੇ ਹੈਲਥ ਕਾਰਡ ਦੇ ਲਈ ਜੋ ਅੱਜ ਰਜਿਸਟ੍ਰੇਸ਼ਨ ਹੋਈ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਨ?
ਬਹੁਤ ਵਧੀਆ ਜੀ, ਇਹ ਸਾਰਿਆਂ ਵਾਸਤੇ ਮਤਲਬ ਤੇ ਬਹੁਤ ਵਧੀਆ, ਬਹੁਤ ਵਧੀਆ।
ਖੁਸ਼ ਹੋ ਤੁਸੀਂ ਇਸ ਸਕੀਮ ਤੋਂ ਜੀ?
ਪਹਿਲਾਂ ਇਹ ਨਾ ਪੈਸੇ ਭਰਦੇ ਸੀਗੇ 50-60 ਹਜ਼ਾਰ ਰੁਪਇਆ ਪਰਿਵਾਰ ਦਾ ਸਾਲ ਦਾ ਪ੍ਰਾਈਵੇਟ ਕੰਪਨੀ ਨੂੰ। ਹੁਣ ਇਹ ਵੀਰ ਜੀ ਹੁਣੀ ਕਹਿੰਦੇ ਅੱਜ ਤੋਂ ਬਾਅਦ ਅਸੀਂ ਬੰਦ ਕਰ ਦਾਂਗੇ। ਨਾਲੇ ਤਾਂ ਇਹਨਾਂ ਦੀ ਬਿਜਲੀ ਫ੍ਰੀ, ਨਾਲੇ 50-60 ਹਜ਼ਾਰ ਰੁਪਏ ਇੱਧਰੋਂ ਬਚ ਰਿਹਾ। ਸੋ ਇਹਨਾਂ ਵੱਲੋਂ ਤੇ ਸਾਡੇ ਸਾਰੇ ਵਾਰਡ ਵੱਲੋਂ ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ।